ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰ ਭੈਣਾਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਠੀਕ ਠਾਕ ਹੋਵੋਗੇ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਜੀ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਸ਼ਾਮ ਦੇ ਵੱਜ ਗਏ ਆ ਜੀ 4 ਤੇ ਮੈਂ ਲੱਗੀ ਆ ਗੁਰਜੋਤ ਦੀ ਪੋਨੀ ਕਰਨ। ਤੇ ਬੱਚਿਆਂ ਦਾ ਜੀ ਜਦੋਂ ਆਪਾਂ ਵਾਲ ਰੱਖਦੇ ਆ ਇਸ ਤਰ੍ਹਾਂ ਤੇ ਜਦੋਂ ਛੋਟੇ ਛੋਟੇ ਹੁੰਦੇ ਆ ਤੇ ਸੰਭਾਲਣੇ ਬਹੁਤ ਹੀ ਔਖੇ ਹੁੰਦੇ ਆ। ਤੇ ਹੁਣ ਮੈਂ ਕਈ ਵਾਰੀ ਤਾਂ ਜੀ ਦੋ ਪੋਨੀਆਂ ਲਾ ਦਿੰਦੀ ਆ ਤੇ ਕਈ ਵਾਰੀ ਇੱਕ ਹੀ ਲਾ ਦਿੰਦੀ ਆ। ਫਿਰ ਬੱਚੇ ਵੀ ਆਪਦੀ ਮਰਜ਼ੀ ਨਾਲ ਹੀ ਲਵਾਉਂਦੇ ਆ। ਹੁਣ ਗੁਰਜੋਤ ਕਦੇ ਕਹੇਗੀ ਮੇਰੀ ਦੋ ਲਾਓ, ਕਦੇ ਕਹੇਗੀ ਇੱਕ ਲਾਓ, ਤੇ ਬਸ ਇਹਨਾਂ ਦੇ ਵਾਲ ਹੀ ਲੋਟ ਨਹੀਂ ਆਉਂਦੇ। ਤੇ ਹੁਣ ਮੈਂ ਅੱਜ ਇੱਕ ਹੀ ਪੋਨੀ ਲਾ ਤੀ ਇਹਦੀ, ਤੇ ਵਾਰ-ਵਾਰ ਹੀ ਵਾਲ ਨਿਕਲ ਜਾਂਦੇ ਆ। ਤੇ ਹੁਣ ਜੀ ਮੈਂ ਉਤਾਰ ਰਹੀ ਹਾਂ ਕੱਪੜੇ ਤਾਰ ਤੋਂ, ਦੁਪਹਿਰ ਨੂੰ ਧੋ ਲਏ ਸੀ। ਤੇ ਹੁਣ ਜੀ ਮੈਂ ਲਾਹ ਕੇ ਇੱਕ ਵਾਰੀ ਰੱਖ ਦਿਆਂਗੀ ਤੇ ਫਿਰ ਖਾਲੀ ਟਾਈਮ ਹੋਇਆ ਜਦੋਂ ਤੇ ਉਹਦਾ ਮੈਂ ਤਹਿ ਲਾ ਲਾਂਗੀ। ਤੇ ਹੁਣ ਜੀ ਮੈਂ ਲੱਗੀ ਹਾਂ ਨਰੀਤ ਨੂੰ ਰੋਟੀ ਖਵਾਉਣ। ਤੇ ਦੇਖੋ ਕਿਵੇਂ ਕਮਜ਼ੋਰ ਜਿਹੀਆਂ, ਸਾਰੇ ਹੀ ਕਹਿੰਦੇ ਆ ਕਮਜ਼ੋਰ ਬਹੁਤ ਆ। ਤੇ ਦੇਖੋ ਜੀ ਹੁਣ ਮੈਂ ਤਾਂ ਕੋਸ਼ਿਸ਼ ਕਰਨ ਦੀ ਹਾਂ ਪੂਰੀ ਵੀ ਕੁਛ ਨਾ ਕੁਛ ਇਹਨੂੰ ਖਵਾਉਂਦੀ ਰਵਾਂ, ਬਾਕੀ ਖਾਂਦੀ ਨਹੀਂ। ਤੇ ਹੁਣ ਕੀ ਕਰੀਏ ਫਿਰ? ਤੇ ਸਾਰੇ ਹੀ ਕਹਿੰਦੇ ਤੁਸੀਂ ਉਹ ਖਵਾਇਆ ਕਰੋ, ਆਹ ਖਵਾਇਆ ਕਰੋ, ਤੇ ਜਦੋਂ ਬੱਚੇ ਖਾਣ ਹੀ ਨਾ ਤੇ ਫਿਰ ਬੰਦਾ ਕੀ ਕਰੇ। ਤੇ ਬਸ ਇੱਕ ਦੋ ਬੁਰਕੀਆਂ ਖਾ ਕੇ ਤੇ ਪਾਣੀ ਮੰਗਣ ਲੱਗ ਜਾਏਗੀ। ਤੇ ਗੁਰਜੋਤ ਪਾਣੀ ਲੈਣ ਗਈ ਸੀ ਤੇ ਹੁਣ ਮਗਰ ਝਾਕੀ ਜਾਂਦੀ ਕਿ ਜਲਦੀ ਪਾਣੀ ਲੈ ਕੇ ਆਵੇ। ਤੇ ਬਸ ਐਂ ਕਰਦੀ ਥੋੜ੍ਹਾ ਜਿਹਾ ਖਾ ਕੇ ਤੇ ਪਾਣੀ ਨਾਲ ਹੀ ਮੰਗਣ ਲੱਗ ਜਾਵੇਗੀ। ਪਾਣੀ ਨਾਲ ਹੀ ਢਿੱਡ ਭਰ ਲੈਣਾ ਹੈ ਤੇ ਫਿਰ ਕੀ ਕੁਛ ਖਾਣਾ। ਤੇ ਚਲੋ ਜੀ ਹੁਣ ਮੈਂ ਇੱਥੇ ਆ ਗਈ ਸੀ ਰਸੋਈ ਵਿੱਚ, ਮੈਂ ਕਿਹਾ ਵੀ ਚਾਹ ਵਾਲੇ ਬਰਤਨ ਜਿਹੜੇ ਉਹ ਸਾਫ਼ ਕਰ ਦਿਆਂ। ਤੇ ਕਈ ਵਾਰੀ ਤਾਂ ਜੀ ਮੈਂ ਬਾਹਰ ਕਰ ਲੈਂਦੀ ਹਾਂ ਟੂਟੀ ਤੇ, ਤੇ ਟੂਟੀ ਤੇ ਜੀ ਖੁੱਲ੍ਹੀ ਹਵਾ 'ਚ ਥੋੜ੍ਹਾ ਵਧੀਆ ਹੁੰਦਾ ਹੈ ਨਾ। ਰਸੋਈ 'ਚ ਹੁਣ ਗਰਮੀ ਬਹੁਤ ਜ਼ਿਆਦਾ ਹੁੰਦੀ ਏ ਤੇ ਗਰਮੀ ਵੀ ਹੁਣ ਕੱਲ੍ਹ ਦੀ ਜੀ ਬਹੁਤ ਜ਼ਿਆਦਾ ਵੱਧ ਗਈ ਏ। ਤੇ ਮੈਂ ਸਿਲੰਡਰ ਵੀ ਅੱਜ ਬਾਹਰ ਰੱਖਤਾ ਏ। ਤੇ ਅੰਦਰ ਜੀ ਸਾਡੇ ਪੱਖਾ ਹੈ ਨਹੀਂ ਤੇ ਬਹੁਤ ਜ਼ਿਆਦਾ ਗਰਮੀ ਲੱਗਦੀ ਏ। ਤੇ ਚਲੋ ਜੀ ਆਪਾਂ ਨਾਲ ਦੀ ਨਾਲ ਗੱਲ ਕਰਦੇ ਹਾਂ ਕਿ ਕਰੋਨਾ ਵਾਲੇ ਟੀਕਿਆਂ ਦੀ। ਕਿ ਦੇਖੋ ਜੀ ਪਤਾ ਨਹੀਂ ਹੁਣ ਸਾਰੀ ਦੁਨੀਆ ਇੱਦਾਂ ਹੀ ਕਹੀ ਜਾਂਦੀ ਕਿ ਜਿਹੜੇ ਵੀ ਹਾਰਟ ਅਟੈਕ ਆ ਰਹੇ ਆ, ਬਹੁਤ ਜ਼ਿਆਦਾ ਆ ਰਹੇ ਆ। ਤੇ ਵੀ ਡੇਲੀ ਦਾ ਕਿਤੇ ਨਾ ਕਿਤੇ ਸੁਣਦੇ ਆ ਆਸੇ ਪਾਸੇ ਪਿੰਡਾਂ ਦੇ ਵਿੱਚ ਕਿ ਅੱਜ ਜੀ ਉੱਥੇ ਹਾਰਟ ਅਟੈਕ ਦੇ ਨਾਲ ਕਿਸੇ ਦੀ ਡੈਥ ਹੋ ਗਈ, ਕੋਈ ਵੈਸੇ ਵੀ ਕਿਸਮਤ ਨਾਲ ਬਚ ਵੀ ਜਾਂਦਾ। ਤੇ ਬਾਕੀ ਵੀ ਤਕਲੀਫ ਬਹੁਤ ਲੋਕਾਂ ਨੂੰ ਹੋ ਰਹੀ ਇਹ ਵਾਲੀ ਹਾਰਟ ਅਟੈਕ ਦੀ। ਤੇ ਪਤਾ ਨਹੀਂ ਇਹ ਸੱਚ ਆ ਕਿ ਝੂਠ ਆ ਕਿ ਕਰੋਨਾ ਵਾਲੇ ਟੀਕਿਆਂ ਕਰਕੇ ਹੋ ਰਿਹਾ। ਬਹੁਤ ਲੋਕ ਇਦਾਂ ਹੀ ਕਹਿ ਰਹੇ ਆ ਕਿ ਇਹ ਸਾਰਾ ਕੁਝ ਜੀ ਕਰੋਨਾ ਦੇ ਟੀਕਿਆਂ ਕਰਕੇ ਹੋ ਰਿਹਾ ਏ, ਵੀ ਲੋਕਾਂ ਨੇ ਟੀਕੇ ਲਵਾਏ ਸੀਗੇ ਤੇ ਉਹ ਅਸਰ ਹੁਣ ਆਪਦਾ ਦਿਖਾ ਰਹੇ ਨੇ। ਤੇ ਹੁਣ ਇਹ ਤਾਂ ਮਾਲਕ ਹੀ ਜਾਣੇ, ਜੇ ਇਦਾਂ ਹੋ ਰਿਹਾ ਹੈ ਤੇ ਜੀ ਮਾਲਕ ਪਰਮਾਤਮਾ ਵਾਹਿਗੁਰੂ, ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਮਿਹਰ ਕਰਨ, ਸਾਰੀ ਦੁਨੀਆ ਦਾ ਭਲਾ ਕਰਨ, ਕਿਉਂਕਿ ਇੱਕ ਟੀਕੇ ਤਾਂ ਹਰੇਕ ਨੇ ਲਵਾਏ ਆ। ਤੇ ਜੇ ਇਦਾਂ ਹੀ ਚੱਲਦਾ ਰਿਹਾ ਤਾਂ ਜੀ ਬਹੁਤ ਬੁਰਾ ਹਾਲ ਹੋ ਜਾਏਗਾ ਦੁਨੀਆ ਦਾ। ਤੇ ਪਰਮਾਤਮਾ ਵਾਹਿਗੁਰੂ ਅੱਗੇ ਇਹੀ ਅਰਦਾਸ ਆ ਕਿ ਸੱਚੇ ਪਾਤਸ਼ਾਹ ਸਭ ਕੁਝ ਠੀਕ ਕਰ ਦਿਓ, ਕਿਉਂਕਿ ਹਰ ਕਿਸੇ ਨੂੰ ਜੀਵਨ ਚਾਹੀਦਾ ਹੈ, ਜ਼ਿੰਦਗੀ ਚਾਹੀਦੀ ਹੈ, ਕਿਉਂਕਿ ਹੁਣ ਤਾਂ ਕੋਈ ਉਮਰ ਹੀ ਨਹੀਂ ਰਹਿ ਗਈ ਵੀ ਜ਼ਿਆਦਾਤਰ ਨੌਜਵਾਨਾਂ ਦੀ ਡੈਥ ਹੋ ਰਹੀ ਹੈ। ਤੇ ਬਜ਼ੁਰਗ ਤਾਂ ਹੁਣ ਕੋਈ ਵਿਰਲਾ ਹੀ ਰਹਿ ਗਿਆ ਹੈ, ਜੇ ਹੈਗੇ ਆ ਤਾਂ ਉਹ ਪੁਰਾਣੇ ਹੀ ਹੈਗੇ ਆ, ਜਿਹੜੇ 70 80 80 ਸਾਲ ਦੇ, ਉਹੀ ਹੈਗੇ ਆ ਬਜ਼ੁਰਗ। ਅੱਜ ਕੱਲ੍ਹ ਦੇ ਲੋਕ ਤਾਂ ਜੀ ਐਂ ਲੱਗਦਾ ਕਿ ਬਜ਼ੁਰਗ ਕਿਸਮਤ ਵਾਲਾ ਹੀ ਹੋਵੇਗਾ, ਕਿਉਂਕਿ ਜਿੱਦਾਂ ਦਾ ਮਾਹੌਲ ਚੱਲ ਰਿਹਾ ਹੈ ਤੇ ਬਹੁਤ ਹੀ ਜ਼ਿਆਦਾ ਜੀ, ਜੇ ਹੋਸਪਿਟਲ ਵਿੱਚ ਚਲੇ ਜਾਈਏ ਤਾਂ ਜਿੱਥੇ ਜਾਈਏ ਸਾਰੇ ਹੋਸਪਿਟਲ ਹੀ ਭਰੇ ਪਏ ਹੁੰਦੇ ਆ। ਤੇ ਦੇਖੋ ਜੀ, ਮਾਲਕ ਦੀ ਮਿਹਰ ਏ ਤਾਂ ਉਹੀ ਕਿਰਪਾ ਕਰੇ ਸੱਚੇ ਪਾਤਸ਼ਾਹ ਸਭ ਤੇ। ਤੇ ਮੇਰੇ ਡੈਡੀ ਦੇ ਵੀ ਹਾਰਟ ਅਟੈਕ ਆਇਆ ਸੀ, 2-3 ਦਿਨ ਹੋ ਗਏ ਆ ਐਡਮਿਟ ਨੇ। ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਜੀ ਹੁਣ ਪਹਿਲੇ ਨਾਲੋਂ ਹਾਲਤ ਠੀਕ ਆ ਉਹਨਾਂ ਦੀ। ਤੇ ਉਹਨਾਂ ਦਾ ਜੀ ਹਾਲੇ ਟ੍ਰੀਟਮੈਂਟ ਚੱਲ ਰਿਹਾ ਹੈ। ਤੇ ਸੱਚੇ ਪਾਤਸ਼ਾਹ ਜੀ ਸਭ ਦਾ ਭਲਾ ਕਰਨ, ਸਭ ਨੂੰ ਹੀ ਮਾਪਿਆਂ ਦੀ ਲੋੜ ਆ, ਕਿਉਂਕਿ ਬੱਚੇ ਵੀ ਛੋਟੇ ਜਿਨ੍ਹਾਂ ਦੇ ਹੁੰਦੇ ਆ, ਉਹਨਾਂ ਦੇ ਵੀ ਬਹੁਤ ਇਸ ਤਰ੍ਹਾਂ ਦੀ ਗੱਲਾਂ ਸੁਣ ਰਹੇ ਆ। ਤੇ ਪਰਮਾਤਮਾ ਜੀ ਸਭ ਦਾ ਭਲਾ ਕਰੇ, ਸੱਚੇ ਪਾਤਸ਼ਾਹ ਸਭ ਨੂੰ ਜੀਵਨ ਦਾਨ ਬਖਸ਼ੇ ਜੀ। ਤੇ ਚਲੋ ਜੀ, ਹੁਣ ਮੈਂ ਇੱਥੇ ਲੱਗੀ ਸੀ ਜੀ ਸਬਜ਼ੀ ਸ਼ਾਮ ਦੀ ਕੱਟਣ। ਤੇ ਬੱਚਿਆਂ ਦੀ ਡਿਮਾਂਡ ਸੀ ਕਿ ਅੱਜ ਆਲੂ ਵੜੀਆਂ ਦੀ ਸਬਜ਼ੀ ਬਣਾਓ। ਤੇ ਮੈਂ ਤਾਂ ਸੋਚਿਆ ਸੀ ਕਿ ਆਪਾਂ ਅੱਜ ਕੱਦੂ ਜਾਂ ਪੇਠਾ ਬਣਾਈਏ। ਤੇ ਬੱਚੇ ਵੈਸੇ ਪੇਠਾ ਤਾਂ ਖਾ ਲੈਂਦੇ ਆ ਸਾਡੇ ਬੱਚੇ, ਪਰ ਕੱਦੂ ਨਹੀਂ ਖਾਂਦੇ। ਤੇ ਹੁਣ ਜੀ ਬੱਚੇ ਕਹਿੰਦੇ ਕਿ ਆਵਦੇ ਪਾਪਾ ਨੂੰ ਕਿ ਵੜੀਆਂ ਲੈ ਆਇਆ ਜੇ, ਤੇ ਉਹ ਹੁਣ ਲੈ ਕੇ ਆਏ ਆ ਪੈਕਟ। ਤੇ ਮੈਂ ਕੱਟ ਰਹੀ ਹਾਂ ਜੀ ਪਿਆਜ਼ ਤੇ ਦੋ ਕੁ ਆਲੂ ਪਾਵਾਂਗੇ ਤੇ ਬਣਾਉਂਦੇ ਆ ਜੀ ਹੁਣ ਸਬਜ਼ੀ।
ਤੇ ਬੱਚੇ ਕੋਲ ਪੜ੍ਹਾਈ ਕਰ ਰਹੇ ਆ, ਛੁੱਟੀਆਂ ਦਾ ਕੰਮ। ਹੁਣ ਇਹਨਾਂ ਨੂੰ ਬਹੁਤ ਕਾਹਲੀ ਲੱਗੀ ਖੜ੍ਹੀ ਹੈ ਕਿ ਅਸੀਂ ਨਾਨਕੇ ਜਾਵਾਂਗੇ ਛੁੱਟੀਆਂ ਕੱਟਣ। ਬਸ ਬੱਚਿਆਂ ਨੂੰ ਤਾਂ ਨਾਨਕਿਆਂ ਦਾ ਹੀ ਚਾਅ ਹੁੰਦਾ ਏ। ਤੇ ਚਲੋ ਮੰਮੀਆਂ ਦਾ ਵੀ ਨਾਲ ਕੰਮ ਬਣ ਜਾਂਦਾ ਹੈ ਕਿ 2 ਦਿਨ ਰਹਿ ਲੈਂਦੀਆਂ ਆ, ਊਂ ਤਾਂ ਟਾਈਮ ਹੀ ਨਹੀਂ ਮਿਲਦਾ। ਤੇ ਛੁੱਟੀਆਂ ਵਿੱਚ ਹੀ ਵੀ ਆਪਾਂ ਵੀ ਬੱਚਿਆਂ ਦੇ ਨਾਲ 2 ਦਿਨ ਪੇਕਿਆਂ ਤੇ ਲਾ ਆਵਾਂਗੇ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਬਸ ਦਇਆ ਮਿਹਰ ਬਣਾਈ ਰੱਖਣ ਸਭ ਤੇ। ਤੇ ਚਲੋ ਜੀ, ਹੁਣ ਮੈਂ ਕੱਟ ਲਿਆ ਸਬਜ਼ੀ। ਤੇ ਇੱਥੇ ਜੀ ਮੈਂ ਸਿਲੰਡਰ ਜੀ ਬਾਹਰ ਰੱਖ ਲਿਆ। ਮੈਂ ਪਹਿਲਾਂ ਵੀ ਦੱਸਿਆ ਸੀ ਤੁਹਾਨੂੰ ਕਿ ਰਸੋਈ 'ਚ ਸਾਡੇ ਪੱਖਾ ਹੈ ਨਹੀਂ, ਗਰਮੀ ਬਹੁਤ ਜ਼ਿਆਦਾ ਆ। ਤੇ ਮੈਂ ਜੀ ਇੱਧਰ ਲੌਬੀ ਦੇ ਵਿੱਚ ਸਿਲੰਡਰ ਰੱਖ ਲਿਆ। ਪਹਿਲਾਂ ਕੁਛ ਦਿਨ ਬਾਹਰ ਵੀ ਕੱਢਦੀ ਰਹੀ ਸੀ ਮੈਂ, ਤੇ ਹੁਣ ਜੀ ਇੱਥੇ ਅੰਦਰ ਹੀ ਰੱਖ ਲਿਆ ਲੌਬੀ 'ਚ, ਕਿਉਂਕਿ ਬਾਹਰ ਨਾ ਹਵਾ ਫਿਰ ਬਹੁਤ ਜ਼ਿਆਦਾ ਹੁੰਦੀ ਏ ਤੇ ਚੰਗੀ ਤਰ੍ਹਾਂ ਬਲਦਾ ਨਹੀਂ ਸਿਲੰਡਰ, ਚੁੱਲ੍ਹਾ ਬਲਦਾ ਨਹੀਂ। ਤੇ ਇਸ ਕਰਕੇ ਮੈਂ ਨਾ ਇੱਥੇ ਹੀ ਰੱਖ ਲਿਆ ਕਿ ਇੱਥੇ ਹਵਾ ਪੱਖੇ ਦੀ ਵੀ ਆਉਂਦੀ ਰਹਿੰਦੀ, ਜਿਹੜਾ ਲੌਬੀ 'ਚ ਪੱਖਾ ਆ ਉਹਦੀ ਥੋੜ੍ਹੀ ਥੋੜ੍ਹੀ ਹਵਾ ਆਉਂਦੀ ਰਹਿੰਦੀ ਏ, ਤੇ ਜਿਹਦੇ ਕਰਕੇ ਜੀ ਗਰਮੀ ਘੱਟ ਲੱਗਦੀ ਏ ਇੱਥੇ। ਕਈ ਕਹਿੰਦੇ ਤਾਂ ਹੈਗੇ ਆ ਕਿ ਪੌੜੀ ਥੱਲੇ ਚੁੱਲ੍ਹਾ ਸਹੀ ਨਹੀਂ ਹੁੰਦਾ, ਨਹੀਂ ਰੱਖਣਾ ਚਾਹੀਦਾ, ਅੱਗ ਨਹੀਂ ਬਾਲਣੀ ਚਾਹੀਦੀ। ਬਾਕੀ ਜੀ ਆਪਾਂ ਤਾਂ ਉਸ ਸੱਚੇ ਪਾਤਸ਼ਾਹ ਵਾਹਿਗੁਰੂ ਤੇ ਡੋਰਾਂ ਸੱਟ ਕੇ ਰੱਖਤਾ ਏ, ਹੁਣ ਕਿੱਥੇ ਹੋਰ ਰੱਖੀਏ, ਜਗ੍ਹਾ ਨਹੀਂ ਹੈਗੀ। ਤੇ ਕੋਈ ਨਹੀਂ, ਉਹ ਭਲੀਆਂ ਕਰੇਗਾ। ਤੇ ਚਲੋ ਜੀ, ਹੁਣ ਮੈਂ ਲੱਗੀ ਹਾਂ ਜੀ ਇੱਥੇ ਸਬਜ਼ੀ ਧਰਨ। ਤੇ ਬੱਚੇ ਚਲੇ ਗਏ ਆ ਜੀ ਆਪਣੇ ਤਾਇਆ ਜੀ ਦੇ ਘਰ ਖੇਡਣ, ਤੇ ਉੱਥੇ ਨਾਲ ਹੀ ਜੀ ਉਹਨਾਂ ਦੀ ਦੀਦੀ ਪੜ੍ਹਾਉਂਦੀ ਹੈ ਟਿਊਸ਼ਨ ਤੇ, ਤੇ ਉੱਥੇ ਨਾਲ ਹੀ ਪੜ੍ਹ ਲੈਂਦੇ ਆ। ਤੇ ਨਾਲ ਰਣਜੀਤ ਵੀ ਚਲੀ ਗਈ ਆ, ਤੇ ਉੱਥੇ ਨਾਲ ਹੀ ਜੀ ਇਹਨੂੰ ਵੀ ਖਿਡਾ ਲੈਂਦੇ ਆ। ਉੱਥੇ ਬੱਚਿਆਂ ਦੇ ਵਿੱਚ ਨਾ ਅਨਰੀਤ ਵੀ ਵਧੀਆ ਖੁਸ਼ ਰਹਿੰਦੀ ਏ। ਤੇ ਮੈਂ ਕਿਹਾ ਵੀ ਤੁਸੀਂ ਥੋੜ੍ਹੀ ਦੇਰ ਉੱਧਰ ਚਲੇ ਜਾਓ, ਨਾਲ ਇਹਨੂੰ ਵੀ ਲੈ ਜਾਓ, ਤੇ ਮੈਂ ਕੰਮ ਕਾਰ ਸੌਖੇ ਕਰ ਲਾਂਗੀ। ਤੇ ਚਲੋ ਜੀ, ਆਪਣਾ ਤੜਕਾ ਭੁੰਨਿਆ ਗਿਆ। ਤੇ ਇਹ ਜਿਹੜਾ ਆਪਾਂ ਘਰ ਦਾ ਮਸਾਲਾ ਪਿਸਵਾਇਆ ਹੈ ਨਾ, ਤੁਹਾਨੂੰ ਮੈਂ ਇੱਕ ਦਿਨ ਵੀਡੀਓ ਵੀ ਬਣਾਈ ਸੀ ਕਿ ਆਪਾਂ ਕਾਫੀ ਸਾਰਾ ਸਮਾਨ ਵਿੱਚ ਪਾਇਆ ਸੀ ਉਹਦੇ ਧਨੀਆ ਦੇ, ਤੇ ਉਹ ਆਪਾਂ ਮਸਾਲਾ ਬਣਾਇਆ ਸੀ। ਤੇ ਸਬਜ਼ੀ ਇੰਨੀ ਕੁ ਟੇਸਟੀ ਬਣਦੀ ਏ ਕਿ ਬਹੁਤ ਜ਼ਿਆਦਾ ਹੈ, ਜਿਵੇਂ ਆਪਾਂ ਵਿਆਹਾਂ ਸ਼ਾਦੀਆਂ ਤੇ ਖਾਈਦਾ ਨਾ ਸਬਜ਼ੀ, ਉਸ ਤਰ੍ਹਾਂ ਹੀ ਲੱਗਦੀ ਹੈ ਖਾਣ ਨੂੰ, ਬਹੁਤ ਟੇਸਟੀ ਬਣਦੀ ਏ।
ਤੇ ਬਸ ਉਹ ਘਰ ਦੇ ਮਸਾਲੇ ਨਾਲ ਹੀ, ਆਪਾਂ ਕਦੇ ਹੋਰ ਕੋਈ ਮਸਾਲਾ ਨਹੀਂ ਵਰਤਿਆ। ਤੇ ਹੁਣ ਜੀ ਆਪਣੀ ਸਬਜ਼ੀ ਬਣ ਗਈ ਸੀ ਤੇ ਉਸ ਤੋਂ ਬਾਅਦ ਜੀ ਮੈਂ ਲੱਗ ਪਈ ਹਾਂ ਰੋਟੀਆਂ ਬਣਾਉਣ। ਤੇ ਮੈਂ ਤਾਂ ਬਾਲਣੀ ਤਾਂ ਤੰਦੂਰੀ ਸੀ, ਪਰ ਬੱਚੇ ਕਾਹਲੇ ਪੈ ਰਹੇ ਸੀ, ਕਹਿੰਦੇ ਮੰਮਾ ਭੁੱਖ ਲੱਗੀ, ਜਲਦੀ ਬਣਾਓ ਰੋਟੀ। ਤੇ ਇਸ ਕਰਕੇ ਮੈਂ ਜੀ ਤਵੇ ਤੇ ਹੀ ਲੱਗ ਪਈ ਹਾਂ। ਤੇ ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਜੀ ਰੋਟੀਆਂ ਬਣਾ ਲਾਂਗੀ। ਤੇ ਬੱਚੇ ਵੀ ਆਪਣੇ ਆ ਗਏ। ਗੁਰਜੋਤ ਤਾਂ ਆਉਂਦਿਆਂ ਹੀ ਲੱਗ ਗਈ ਜੀ ਮੈਨੂੰ ਪੱਖਾ ਝੱਲਣ, ਕਹਿੰਦੀ ਮੰਮਾ ਗਰਮੀ 'ਚ ਲੱਗੇ ਹੋ ਰੋਟੀਆਂ ਬਣਾਉਣ। ਤੇ ਬਹੁਤ ਜੀ ਇਹਨਾਂ ਨੂੰ ਫਿਕਰ ਰਹਿੰਦੀ ਏ। ਥੋੜ੍ਹਾ ਜਿਹਾ ਮੈਂ ਕਹਿ ਦਾਂ ਨਾ ਜੇ ਸਿਰ ਦੁਖਦਾ ਤੇ ਬਸ ਨੱਪਣ ਲੱਗ ਜਾਣਗੀਆਂ। ਤੇ ਬਹੁਤ ਹੀ ਜੀ ਖਿਆਲ ਰੱਖਦੀਆਂ ਧੀਆਂ, ਸੱਚੀ ਕਹਿੰਦੇ ਮਾਪਿਆਂ ਨੂੰ ਬੇਗਰਜ਼ ਪਿਆਰ ਕਰਦੀਆਂ ਨੇ, ਬਹੁਤ ਖਿਆਲ ਰੱਖਦੀਆਂ ਨੇ। ਤੇ ਚਲੋ ਜੀ, ਆਪਾਂ ਹੁਣ ਅੱਜ ਦੀ ਵੀਡੀਓ ਦੇ ਇੱਥੇ ਹੀ ਕਰ ਦਿੰਦੇ ਹਾਂ ਜੀ ਐਂਡ, ਤੇ ਲੈ ਕੇ ਆਵਾਂਗੇ ਜੀ ਨਵੀਂ ਵੀਡੀਓ ਕੱਲ੍ਹ ਨੂੰ। ਤੇ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ।